ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸਾਡੇ ਘਰ ਦੀ 10th anniversary ਆ, ਇਹਨੂੰ 10 ਸਾਲ ਹੋ ਗਿਆ ਘਰ ਬਣੇ ਨੂੰ। ਤੇ ਅਸੀਂ ਸੋਚਿਆ ਕਿ ਕਿਉਂ ਨਾ ਮੈਂ ਅੱਜ ਆਪਣੇ ਵਲੌਗ ਬਣਾਵਾਂ ਤੇ ਮੈਂ ਆਪਣੇ ਕਿਚਨ ਦਾ ਵਲੌਗ ਅੱਜ ਜਿਹੜਾ ਬਣਾਉਣ ਜਾ ਰਹੀ ਹਾਂ। ਤੇ ਉਹਦੇ ਵਾਸਤੇ ਮੈਂ ਪਿੱਛੇ ਆਪਣੀਆਂ ਕੈਂਡਲਸ ਜਗਾਈਆਂ ਹੋਈਆਂ ਤੇ ਪੈਰਿਸ ਨੂੰ ਵੀ ਜਗਾਇਆ, ਅਲਫਾ ਟਾਵਰ ਜਗਦਾ ਪਿਆ ਵਾ। ਤੇ ਇਸ ਲਈ ਮੈਂ ਲਾਗੇ ਰੱਖੀਆਂ ਨੇ, ਆਪਣੇ ਲੰਗਰ ਦੀਆਂ ਚਾਕਲੇਟਸ ਰੱਖੇ ਹੋਏ ਆ। ਤੇ ਮੈਂ ਕਿਹਾ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਕਿ ਮੇਰਾ ਕਿਚਨ ਦਾ ਵਲੌਗ ਆ ਤੇ ਤੁਸੀਂ ਇੰਜੋਏ ਕਰੋਗੇ। ਤੇ ਮੈਂ ਤੁਹਾਨੂੰ ਸਾਰਾ ਆਪਣਾ ਕਿਚਨ ਦਿਖਾਉਣੀ ਆ ਕਿ ਕਿਵੇਂ ਬਣਿਆ ਤੇ ਕਦੋਂ। ਸੋ ਇੱਧਰ ਸਾਡਾ ਕਿਚਨ ਆ ਗਿਆ, ਸਾਰਾ ਕਿਚਨ ਏਰੀਆ ਹੈ ਮੇਰਾ, ਪੂਰਾ ਵੱਡਾ ਕਿਚਨ ਏਰੀਆ। ਆਪੇ ਆਪਣੇ ਘਰ ਦੀ ਮੈਂ ਪ੍ਰੇਜ਼ ਕਰੂੰਗੀ ਕਿਉਂਕਿ ਮੇਰੀ ਬਹੁਤ ਵੱਡੀ ਕਿਚਨ, ਅੱਜ ਤੋਂ 10 ਸਾਲ ਪੁਰਾਣੀ ਕਿਚਨ ਆ। ਤੇ ਉਸ ਟਾਈਮ ਇਦਾਂ ਦੀ ਕਿਚਨ ਬਹੁਤ ਰੇਅਰ ਬਣਦੀ ਸੀਗੀ ਤੇ ਅਸੀਂ ਸਪੈਸ਼ਲ ਮਤਲਬ ਕਿ ਬਣਵਾਈ ਸੀਗੀ ਕਿਚਨ। ਤੇ ਆਪਾਂ ਸ਼ੁਰੂ ਕਰਦੇ ਆ। ਲੈਫਟ ਸਾਈਡ ਤੇ ਮੇਰਾ ਫਰਿੱਜ ਆ, ਇਸ ਸਾਈਡ ਤੇ, ਲੈਫਟ ਸਾਈਡ ਤੇ ਫਰਿੱਜ ਆ ਜਾਂਦਾ। ਤੇ ਉਸ ਤੋਂ ਬਾਅਦ ਆ ਮੇਰਾ ਕਿਚਨ ਦਾ ਮੇਨ ਏਰੀਆ ਆ ਗਿਆ ਜਿੱਥੇ ਮੈਂ ਕੁਕਿੰਗ ਕਰਦੀ ਆ। ਆ ਮੇਰਾ ਆ ਗਿਆ ਕੁੱਕ ਟੌਪ ਆ ਗਿਆ। ਤੇ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਕੋਲ ਵੀ ਛੋਟੀ ਜਿਹੀ ਵਿੰਡੋ ਹੈਗੀ ਆ। ਅੱਜ ਕੱਲ੍ਹ ਦੇ ਵਿੰਡੋਜ਼ ਦਾ ਵੱਡਾ ਸਾਈਜ਼ ਆ, ਪਰ ਮੇਰੀ ਵੀ ਇਹ ਛੋਟੀ ਵਿੰਡੋ ਸੀਗੀ ਉਦੋਂ, ਬਿਲਕੁਲ ਨਵਾਂ ਫੈਸ਼ਨ ਸੀਗਾ ਜਦੋਂ ਮੈਂ ਇਹ ਬਣਾਈ ਆ। ਤੇ ਬੜਾ ਅੱਛਾ ਇੱਧਰੋਂ ਬਾਹਰੋਂ ਜਦੋਂ ਤੁਸੀਂ ਕੁਕਿੰਗ ਕਰਦੇ ਹੋ, ਇੰਜੋਏ ਕਰਦੇ ਹੋ ਤੁਸੀਂ ਆਪਣੇ ਕੁਕਿੰਗ ਨੂੰ। ਤੇ ਇਹ ਆ ਗਿਆ ਉੱਪਰ ਆਪਣਾ ਇਹਦਾ, ਅੱਜ ਕੱਲ੍ਹ ਜਿੱਦਾਂ ਕਵਰ ਆ ਜਾਂਦੀ ਅਲਮਾਰੀਆਂ, ਅਲਮਾਰੀਆਂ ਬਣ ਜਾਂਦੀਆਂ ਨੇ, ਪਰ ਮੇਰਾ ਓਪਨ ਉੱਪਰ ਜਿਹੜੀ ਆ ਚਿਮਨੀ ਦਿੱਤੀ ਹੋਈ ਆ। ਤੇ ਚਿਮਨੀ ਦੇ ਉੱਪਰ ਜਿਹੜੇ ਆ, ਜਿੱਥੇ ਜਿੱਥੇ ਮੈਂ ਡੈਸਟੀਨੇਸ਼ਨਸ ਤੇ ਗਈ ਹੋਈ ਆ, ਉੱਥੋਂ ਦੇ ਮੈਂ ਆਪਣੇ ਸਾਰੇ ਸੋਵੇਨੀਅਰਸ ਲੈ ਕੇ ਆਈ ਆ। ਅਸੀਂ ਡਿਜ਼ਨੀਲੈਂਡ ਗਏ ਸੀ, ਅਸੀਂ ਕੈਨੇਡਾ ਗਏ ਸੀਗੇ ਤੇ ਫਿਰ ਕੈਨੇਡਾ ਦਾ CN tower ਵੀ ਤੁਹਾਨੂੰ ਦਿਸਦਾ ਪਿਆ ਵਾ। ਇੰਗਲੈਂਡ ਗਏ ਸੀਗੇ, ਸੋ ਨਿਊਜ਼ੀਲੈਂਡ, ਮੈਂ ਸਾਰੇ ਤੁਹਾਨੂੰ ਦੱਸ ਦਿੰਦੀ ਜਿੱਥੇ ਜਿੱਥੇ ਗਏ ਸੀਗੇ ਅਸੀਂ। ਤੇ ਆਕਸਫੋਰਡ ਯੂਨੀਵਰਸਿਟੀ ਦੇਖੀ ਸੀਗੀ ਇੰਗਲੈਂਡ ਜਾ ਕੇ। ਤੇ ਇਸ ਸਾਈਡ ਤੇ ਵੀ ਕੁਛ ਜਿਹੜੇ ਆਸਟ੍ਰੇਲੀਅਨ ਨੇ, ਆਸਟ੍ਰੇਲੀਆ ਜਗ੍ਹਾ ਦੇਖੀਆਂ ਸੀਗੀਆਂ, ਉੱਥੋਂ ਦੀਆਂ ਨੇ। ਸੋ ਤੁਸੀਂ ਇਹਨੂੰ ਡੈਕੋਰੇਟ ਕਰ ਸਕਦੇ ਹੋ ਆਪਣੇ ਕਿਚਨ ਨੂੰ ਵੀ ਕਿਸੇ ਕਈ ਤਰੀਕਿਆਂ ਦੇ ਨਾਲ। ਇਸ ਸਾਈਡ ਤੇ ਵੀ ਮੈਂ ਕਿਚਨ ਨੂੰ ਡੈਕੋਰੇਟ ਕੀਤਾ ਹੋਇਆ। ਸੋ ਬਾਕੀ ਜਿਹੜੇ ਜਿਹੜੇ ਕੰਟਰੀਜ਼ 'ਚ ਘੁੰਮਾਂਗੇ, ਉੱਥੋਂ ਉੱਥੋਂ ਦੇ ਮੈਂ ਲੈ ਕੇ ਆਉਂਗੀ ਸੋਵੇਨੀਅਰਸ ਤੇ ਇੱਥੇ ਲਗਾਉਂਗੀ। ਇਹਨੂੰ ਆਲਮੋਸਟ ਮੈਂ ਫੁੱਲ ਕਰੂੰਗੀ ਤੇ ਬੜਾ ਅਟਰੈਕਟਿਵ ਲੱਗਦਾ ਵਾ। ਬਾਕੀ ਆਪਾਂ ਸ਼ੁਰੂ ਕਰਦੇ ਇੱਥੋਂ। ਇਹ ਵਾਲੀ ਸਾਈਡ ਜਿਹੜੀ ਮੇਰੀ ਆ ਗਈ ਆ ਫਰਾਇਰ ਦੀ, ਨਾਲ ਮੈਂ ਨਿਊਟਰੀ ਬੁਲਟ ਰੱਖਿਆ ਕਿਉਂਕਿ ਮੈਨੂੰ ਹਮੇਸ਼ਾ ਇਹਦੀ ਲੋੜ ਪੈਂਦੀ ਹੈ ਤੇ ਮੈਂ ਇਹ ਯੂਜ਼ ਕਰਦੀ ਹਾਂ। ਇਸ ਸਾਈਡ ਤੇ ਆਪਣੀ ਫਰੂਟ ਬਾਸਕਟ ਆ ਗਈ, ਨਾਲ ਜਿਹੜਾ ਆ ਗਿਆ ਪੰਪਕਿਨ ਆ ਗਿਆ, ਪੰਪਕਿਨ ਕਾਫੀ ਵੱਡਾ। ਤੇ ਨਾਲ ਤੁਹਾਨੂੰ ਦਿਸ ਰਿਹਾ ਹੋਊਗਾ ਪੈਰਿਸ। ਪੈਰਿਸ ਦਾ ਮੈਨੂੰ ਕੋਈ ਇੰਨਾ ਅੱਛਾ ਉੱਥੇ ਲੱਗਿਆ ਨਹੀਂ ਮੇਰੇ ਕੋਲ ਉੱਪਰ ਜਿਹੜਾ ਹੈਗਾ ਸੁਵੇਨੀਅਰ ਮੈਗਨੇਟ। ਤੇ ਆ ਮੈਂ ਲੈ ਕੇ ਆਈ ਸੀਗੀ ਪੈਰਿਸ ਤੋਂ ਅਲਫਾ ਟਾਵਰ ਦਾ ਆਇਲ। ਸੋ ਐਕਸਟਰਾ ਵਰਜਨ ਆਇਲ ਮੈਂ ਯੂਜ਼ ਕਰਦੀ ਹਾਂ ਇਹ। ਤੇ ਉਸ ਤੋਂ ਬਾਅਦ ਜਿਹੜਾ ਆਹ ਵਾਲਾ ਲੈ ਕੇ ਆਏ ਸੀਗੇ, ਇਹ ਮੈਂ ਅਮਰੀਕਾ ਤੋਂ ਲੈ ਕੇ ਆਈ ਸੀਗੀ। ਤੇ ਆਹ ਪੰਪਕਿਨ, ਇਹ ਵੀ ਅਸੀਂ ਅਮਰੀਕਾ ਤੋਂ ਲੈ ਕੇ ਆਏ ਸੀਗੇ। ਪਰ ਕਾਫੀ ਚੀਜ਼ਾਂ ਵਿੱਚੋਂ ਮੇਰੀਆਂ ਟੁੱਟ ਗਈਆਂ, ਪਰ ਕਾਫੀ ਚੀਜ਼ਾਂ ਮਤਲਬ ਕਿ ਆ ਗਈਆਂ। ਉਸ ਤੋਂ ਬਾਅਦ ਆਪਣਾ ਆ ਗਿਆ ਕਿਚਨ ਦਾ ਇਹ ਵਾਲਾ ਏਰੀਆ। ਆ ਜਨਰਲ ਕੜਛੀ ਵਾਸਤੇ, ਕੜਛੀਆਂ ਰੱਖਣ ਵਾਸਤੇ ਚੀਜ਼ਾਂ ਨੇ। ਸੋ ਉਸ ਤੋਂ ਬਾਅਦ ਆ ਗਿਆ ਮੇਰਾ ਇਸ ਸਾਈਡ ਤੇ ਆਪਣੀ ਮਸ਼ੀਨ, ਕਾਫੀ ਮਸ਼ੀਨ, ਬਹੁਤ ਘੱਟ ਯੂਜ਼ ਹੁੰਦੀ ਆ। ਇੱਧਰ ਮੇਰੇ ਰਾਈਸ ਬਣੇ ਪਏ ਆ। ਇਹ ਸਾਡਾ ਆ ਗਿਆ ਟੋਸਟਰ ਤੇ ਆ ਮੇਰੀ ਜਿਹੜੀ ਆ ਕੈਟਲ ਆ, ਇਹ ਵੀ ਕਾਫੀ ਯੂਜ਼ ਹੁੰਦੀ ਆ। ਇਸ ਸਾਈਡ ਤੇ ਆ ਗਏ ਮੇਰੇ ਪਲਾਂਟਸ, ਥੋੜ੍ਹੇ ਜਿਹੇ ਮੈਂ ਪਲਾਂਟਸ ਲਾਏ ਹੋਏ ਆ, ਜਿੱਦਾਂ ਮਨੀ ਪਲਾਂਟ ਲੱਗਾ ਹੋਇਆ। ਤੇ ਇਸ ਸਾਈਡ ਤੇ ਮੇਰਾ ਬਾਹਰ ਦਾ ਏਰੀਆ ਵਾ, ਇਹ ਮੈਂ ਕਿਸੇ ਦਿਨ, ਫੇਰ ਕਿਸੇ ਦਿਨ ਤੁਹਾਨੂੰ ਦਿਖਾਉਂਗੀ। ਇੱਧਰ ਮੇਰਾ ਆ ਗਿਆ ਕਿਚਨ ਦਾ ਸਿੰਕ ਤੇ ਉਸ ਤੋਂ ਬਾਅਦ ਆ ਗਿਆ ਥੱਲੇ ਡਿਸ਼ ਵਾਸ਼ਰ, ਡਿਸ਼ ਵਾਸ਼ਰ ਵੀ ਚੱਲਦਾ ਪਿਆ। ਇੱਧਰ ਆ ਗਿਆ ਮੇਰਾ ਮਿਊਜ਼ਿਕ ਵਾਸਤੇ, ਸੁਣਨ ਵਾਸਤੇ, ਜੇ ਮੈਂ ਸੁਣਨਾ ਮਿਊਜ਼ਿਕ ਸੁਣਨ ਵਾਸਤੇ ਮੇਰਾ। ਇੱਧਰ ਮੇਰਾ ਆ ਗਿਆ ਸੀਡੀ ਪਲੇਅਰ ਤੇ ਉਸ ਤੋਂ ਬਾਅਦ ਆ ਗਈ ਮੇਰੀ ਇਹ ਕੈਟਲ, ਜਿਹਦੇ ਵਿੱਚ ਮੈਂ ਪਲਾਂਟ ਲਗਾਇਆ ਹੋਇਆ। ਤੇ ਪਲਾਂਟ ਜਿਹੜਾ ਵਾ ਤਕਰੀਬਨ ਗਰਮੀਆਂ 'ਚ ਬਹੁਤ ਇਹਦੇ ਫੁੱਲ ਨਿਕਲਦੇ ਆ। ਇਹ ਤਕਰੀਬਨ ਨਾ 12 ਮਹੀਨੇ ਨਿਕਲਦੇ ਇਹਦੇ ਫੁੱਲ। ਇਹ ਮਤਲਬ ਕਿ ਇੰਨੀ ਜਲਦੀ, ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਓ ਤੇ ਇਨਡੋਰ ਪਲਾਂਟ ਹੈਗਾ। ਇਹਨੂੰ ਥੋੜ੍ਹੀ ਥੋੜ੍ਹੀ ਇਸ ਸਾਈਡ ਤੋਂ ਧੁੱਪ ਵੀ ਆਉਂਦੀ ਆ। ਸੋ ਅੱਗੇ ਆ ਗਏ ਆਪਣੇ ਐਪਲ, ਰੈੱਡ ਐਪਲ ਵੀ ਹੁੰਦਾ, ਗ੍ਰੀਨ ਐਪਲ ਵੀ ਹੁੰਦਾ, ਪਰ ਵਾਈਟ ਐਪਲ ਅਸੀਂ ਕਦੀ ਨਹੀਂ ਦੇਖਿਆ। ਮੈਂ ਇਸ ਲਈ ਵਾਈਟ ਐਪਲ ਵੀ ਇੱਕ ਮੈਨੂੰ ਜਗ੍ਹਾ ਤੋਂ ਮਿਲਿਆ, ਮੈਂ ਲੈ ਆਈ, ਕਿਉਂਕਿ ਹਰ ਬੰਦੇ ਨੂੰ ਆਪਣੀ ਆਪਣੀ ਹੁੰਦਾ ਕਿ ਮੈਂ ਕਿਵੇਂ ਆਪਣੀ ਕਿਚਨ ਨੂੰ ਡੈਕੋਰੇਟ ਕਰਾਂ। ਹਰ ਬੰਦੇ ਦਾ ਆਪਣਾ ਇੱਕ ਖੁਆਇਸ਼ ਹੁੰਦੀ। ਇੱਕ ਹੋਰ ਚੀਜ਼ ਐਕਸਪਲੇਨ ਕਰਨੀ ਸੀਗੀ ਤੁਹਾਨੂੰ, ਜਿਹੜੀ ਆਹ ਚੀਜ਼ ਪਿੱਛੇ ਲੱਗੀ ਹੋਈ ਨਾ, ਆਪਾਂ ਹੁਣ ਜਿਹੜੇ ਦੇਖਦੇ ਆ ਘਰਾਂ ਦੇ ਵਿੱਚ ਕੀ ਬਣਿਆ ਹੋਇਆ ਵੀ ਟਾਈਲਸ ਲਗਾਈਆਂ ਹੋਈਆਂ, ਇਹਨੂੰ ਸਪਲੈਸ਼ ਬੈਕ ਕਹਿੰਦੇ ਆ। ਇਹ ਸਾਰਾ ਮਿਰਰ ਆ, ਮਤਲਬ ਕਿ ਇਸ ਕਲਰ ਦਾ ਮਿਰਰ ਆ ਤੇ ਕੰਬੀਨੇਸ਼ਨ ਜਿਹੜਾ ਮੈਂ ਆਪਣਾ ਇਹਦੇ ਨਾਲ ਦਿੱਤਾ ਸੀਗਾ ਲਾਈਟ ਬੇਜ ਕਲਰ ਦਾ। ਤੇ ਸੋ ਪੁਆਇੰਟਸ ਜਿਹੜੇ ਆ ਤੁਸੀਂ ਮੈਕਸੀਮਮ ਆਪਣੇ ਕਿਚਨ 'ਚ ਰੱਖਿਓ, ਕਿਉਂਕਿ ਜਿਹੜੇ ਨਵੇਂ ਘਰ ਬਣਾ ਰਹੇ ਆ ਕਿ ਜਿੰਨੇ ਤੁਹਾਡੇ ਪੁਆਇੰਟਸ ਹੋਣ ਉਨੇ ਹੀ ਘੱਟ ਕਿਚਨ ਦੇ ਵਿੱਚ, ਕਿਉਂਕਿ ਹਰ ਜਗ੍ਹਾ 'ਤੇ ਤੁਹਾਨੂੰ ਕਿਤੇ ਨਾ ਕਿਤੇ ਲੋੜ ਪੈਂਦੀ ਆ ਕਿਚਨ ਦੇ ਵਿੱਚ ਕੰਮ ਕਰਨ। ਜਿੱਦਾਂ ਹੁਣ ਮੈਂ ਇਹਦੇ ਵਿੱਚ ਐਕਸਟਰਾ ਪੁਆਇੰਟ ਰੱਖੇ ਹੋਏ, ਇਹਦੇ ਵਿੱਚ ਵੀ ਦੋ ਪੁਆਇੰਟ ਆ ਗਏ ਸੀਗੇ। ਤੇ ਇਸ ਸਾਈਡ ਤੇ ਵੀ ਮੈਂ ਜਿਹੜੇ ਪੁਆਇੰਟਸ ਰੱਖੇ ਆ, ਦੋ ਇੱਧਰ ਆ, ਉਹ ਫੋਨ ਦੇ ਨਾਲ ਯੂਜ਼ ਆ ਗਏ ਆ, ਇੱਕ ਆ ਇੱਧਰ ਤੇ ਉਹ ਫੋਨ ਦੇ ਨਾਲ ਯੂਜ਼ ਹੋ ਗਿਆ, ਠੀਕ ਆ। ਸੋ ਪੁਆਇੰਟਸ ਮੈਂ ਚਾਹੁੰਦੀ ਹਾਂ ਕਿ ਤੁਸੀਂ ਜਿੰਨੇ ਮਰਜ਼ੀ ਆਪਣੇ ਜਿਹੜੇ ਸਵਿਚ ਪੁਆਇੰਟਸ ਸਾਡੇ ਹੋਣੇ ਚਾਹੀਦੇ ਆ। ਤੇ ਆਹ ਸਾਰਾ ਮੇਰਾ ਸਪਲੈਸ਼ ਬੈਕ ਪਿੱਛੇ ਲੱਗਾ ਹੋਇਆ ਮੇਰਾ, ਇਹਨੂੰ ਈਜ਼ੀ ਆ ਕਲੀਨ ਕਰਨਾ, ਸਪਰੇਅ ਕਰੋ, ਵਾਈਪ ਕਰੋ ਤੇ ਕਲੀਨ ਹੋ ਜਾਂਦਾ। ਜਿਹੜੀ ਦੂਸਰੀਆਂ ਟਾਇਲਸ ਜੇ ਮੈਂ ਰਿਕਮੈਂਡ ਕਰੇ ਤੁਹਾਨੂੰ, ਉਹ ਇੰਨੀਆਂ ਮਤਲਬ ਕਿ ਉਹਦੇ ਵਿੱਚ ਵਿੱਥਾਂ 'ਚ ਕੁਛ ਨਾ ਕੁਛ ਫਸ ਜਾਂਦਾ, ਠੀਕ ਆ ਨਾ। ਸੋ ਇੱਥੋਂ ਤੱਕ ਉੱਪਰ ਤੱਕ ਤੁਸੀਂ ਈਜ਼ੀਲੀ ਕਲੀਨ ਕਰ ਸਕਦੇ ਹੋ ਇਹਨੂੰ। ਤੇ ਜਿਹੜੀ ਆਹ ਵਾਲੀ ਮੇਰੀ ਹੈਗੀ ਹੈ ਰੇਂਜ ਹੁੱਡ, ਤੇ ਰੇਂਜ ਹੁੱਡ ਨੂੰ ਮੈਂ ਇੱਦਾਂ ਖੋਲ੍ਹ ਕੇ ਤੇ ਤੁਸੀਂ ਇਹਨੂੰ ਵੀ ਕਲੀਨ ਕਰ ਸਕਦੇ ਹੋ। ਤੇ ਇਹਨੂੰ ਤੁਸੀਂ ਡਿਸ਼ ਵਾਸ਼ਰ 'ਚ, ਤਿੰਨੋਂ ਜਿਹੜੇ ਪਾਰਟ ਆ, ਮੈਂ 10 ਸਾਲਾਂ ਦੀ ਯੂਜ਼ ਕਰਦੀ ਆ ਰਹੀ ਹਾਂ ਤੇ ਇਹਨਾਂ ਤਿੰਨਾਂ ਨੂੰ ਮੈਂ ਡਿਸ਼ ਵਾਸ਼ਰ 'ਚ ਪਾ ਦਿੰਦੀ ਹਾਂ ਤੇ ਬੜੇ ਵਧੀਆ ਸਾਫ਼ ਹੋ ਜਾਂਦੇ ਆ।
ਸੋ ਆਹ ਸਾਰਾ ਇੱਧਰ ਮੇਰਾ ਸਪਲੈਸ਼ ਬੈਕ ਲੱਗਾ, ਈਜ਼ੀ ਆ ਉਹਨੂੰ ਵੀ ਕਲੀਨ ਕਰਨਾ, ਇਹਨੂੰ ਵੀ ਕਲੀਨ ਕਰਨਾ, ਤੇ ਕੁੱਕ ਟੌਪ ਦੇ ਪਿੱਛੇ ਜਿਹੜਾ ਕਲੀਨ ਰਹਿੰਦਾ, ਸਫਾਈ ਰਹਿੰਦੀ, ਕਾਫੀ ਸਫਾਈ ਰਹਿੰਦੀ ਆ। ਸੋ ਇਹਦੇ ਪਿੱਛੇ ਵੀ ਦੇਖੋ ਮੇਰੀ ਸਾਰੀ ਐ ਸਾਫ਼ ਰਹਿੰਦਾ ਪਿੱਛੋਂ। ਇੱਥੋਂ ਕਦੀ ਕਦੀ ਇਹਨੂੰ ਸਾਫ਼ ਕਰਨਾ ਪੈਂਦਾ ਕਿਉਂਕਿ ਜਦੋਂ ਇਹ ਚੱਲਦਾ ਫਰਾਇਰ ਤੇ ਇਹਦੇ ਉੱਪਰ ਹੀਟ ਜਾਂਦੀ ਆ, ਪਰ ਇਹਨੂੰ ਮੈਂ ਥੋੜ੍ਹਾ ਅੱਗੇ ਕਰ ਲੈਂਦੀ ਹੁੰਦੀ ਜਦੋਂ ਚਲਾਉਂਦੀ ਹੁੰਦੀ ਆ। ਸੋ ਇਹ ਸੀਗਾ ਆਪਣਾ ਸਾਡਾ ਅੱਜ ਦਾ ਕਿਚਨ ਦਾ ਟੂਰ। ਤੇ ਉੱਪਰ ਵਾਲੇ ਸਾਈਡ ਤੇ ਜਿਹੜੇ ਆ ਮੇਰੀ ਕਰੋਕਰੀ ਪਈ ਹੋਈ ਇਸ ਤਰ੍ਹਾਂ। ਇਹ ਉੱਪਰ ਵਾਲੇ ਡਰਾਅਰ ਇੱਦਾਂ ਖੁੱਲ੍ਹਦੇ ਨੇ, ਇਹ ਵੀ ਸੌਫਟ ਕਲੋਜ਼ਰ ਨੇ, ਇੱਦਾਂ ਕਰਕੇ ਇਹਨਾਂ ਨੂੰ ਫਿਰ ਥੱਲੇ ਕਰ ਦਿਓ ਤੇ ਬੰਦ ਹੋ ਜਾਂਦੇ ਨੇ। ਸੋ ਇਸ ਸਾਈਡ ਤੇ ਵੀ ਮੈਂ ਦਿਖਾ ਦਿੰਦੀ ਹਾਂ। ਇਹ ਮੇਰਾ ਕਿਚਨ ਦਾ ਸਮਾਨ ਪਿਆ ਜਿਹੜਾ ਮੈਂ ਡੇਲੀ ਯੂਜ਼ ਕਰਦੀ ਆਪਣੇ ਮਸਾਲੇ ਵਗੈਰਾ। ਸੋ ਇਸ ਤੋਂ ਬਾਅਦ ਆ ਗਿਆ ਇਸ ਸਾਈਡ ਵਾਲੇ ਵੀ ਡਰਾਅਰ, ਭੁੱਲ ਗਈ ਸੀਗੀ ਮੈਂ ਕਵਰ ਕਰਨੇ। ਤੇ ਇੱਥੇ ਮੇਰੇ ਸਾਰੇ ਸੀਰੀਅਲ ਵਗੈਰਾ ਪਏ ਹੋਏ ਆ ਜਿਹੜੇ ਬੱਚੇ ਖਾਂਦੇ ਆ ਸੀਰੀਅਲਸ, ਤੇ ਇਹ ਮੇਰੇ ਡੇਲੀ ਯੂਜ਼ ਵਾਲਾ। ਉਸ ਤੋਂ ਬਾਅਦ ਮੇਰੀ ਆ ਵੀ ਜਿਹੜੇ ਹੈਂਡੀ ਜਿਹੇ ਰੱਖਿਆ ਹੋਇਆ, ਜਿਹੜੇ ਮੈਨੂੰ ਕੋਈ ਕਈ ਵਾਰੀ ਕੱਪ ਵਗੈਰਾ ਲੋੜ ਪੈਂਦੀ ਆ ਤੇ ਇਹਨਾਂ ਨੂੰ ਮੈਂ ਰੱਖ ਸਕਦੀ ਹਾਂ, ਯੂਜ਼ ਕਰ ਸਕਦੀ ਹਾਂ, ਤੇ ਈਜ਼ੀ ਆ, ਇੱਥੇ ਐਕਸੈਸਿਬਲ ਈਜ਼ੀ ਆ। ਸੋ ਇੱਦਾਂ ਸੌਫਟ ਕਲੋਜ਼ਰ ਡੋਰ ਨੇ। ਸੋ ਕਾਫੀ ਸਪੇਸ ਹੈ ਇਸ ਕਿਚਨ ਦੇ ਵਿੱਚ ਐਜ਼ ਕੰਪੇਅਰ ਟੂ ਇੰਨੇ ਸਾਲਾਂ ਦੀ ਮੈਂ ਜੇ ਗੱਲ ਕਰਾਂ। ਮਤਲਬ ਕਿ ਉੱਪਰ ਵੀ ਪੂਰੇ ਮੇਰੇ ਸਟੋਰ ਬਣੇ ਹੋਏ ਆ, ਸਟੋਰੇਜ ਏਰੀਆ, ਥੱਲੇ ਵੀ ਮੇਰਾ ਉੱਥੋਂ ਲੈ ਕੇ ਹਜੇ ਮੈਂ ਤੁਹਾਨੂੰ ਇਹ ਆ। ਸੋ ਆਹ ਜਿਹੜੇ ਤੁਹਾਨੂੰ ਡਰਾਅਰ ਦਿਸਦੇ ਪਏ ਆ, ਇਹਦੇ ਵਿੱਚ ਮੇਰੇ ਵੱਡੇ ਬਰਤਨ ਪਏ ਹੋਏ ਨੇ ਬਹੁਤ ਜ਼ਿਆਦਾ। ਇਹ ਸਾਰਾ ਕੋਰਨਰ ਵਾਲਾ ਇੱਦਾਂ ਦਾ ਬਣਿਆ ਹੋਇਆ, ਇਸ ਤਰ੍ਹਾਂ ਦਾ ਵੱਡੇ ਬਰਤਨ। ਸੋ ਇਹਦੇ ਵਿੱਚ ਮੇਰੀ ਮੈਡੀਸਨਸ ਪਈਆਂ ਹੋਈਆਂ ਨੇ, ਇਹਦੇ ਵਿੱਚ ਸਾਡੀਆਂ ਬੋਟਲਸ ਪਈਆਂ ਹੋਈਆਂ ਨੇ। ਸੋ ਇਹਦੇ ਵਿੱਚ ਵੀ ਸਾਡਾ ਸਮਾਨ ਪਿਆ ਹੋਇਆ, ਜਿਵੇਂ ਮੇਰੇ ਪਲਾਸਟਿਕ ਦੇ ਕੰਟੇਨਰਸ ਵਗੈਰਾ ਉਹ ਇਹਦੇ ਵਿੱਚ ਰੱਖੇ ਹੋਏ ਨੇ। ਸੋ ਵਾਟਰ ਬੋਟਲਸ ਵੀ ਬਹੁਤ ਪਈਆਂ ਹੋਈਆਂ ਨੇ, ਆਹ ਸਾਡੀਆਂ ਵਾਟਰ ਬੋਟਲਸ ਪਈਆਂ ਹੋਈਆਂ ਨੇ। ਸੋ ਉਸ ਤੋਂ ਬਾਅਦ ਸਾਡਾ ਆ ਗਿਆ ਇਹ ਵਾਲਾ ਏਰੀਆ, ਇਹਦੇ ਵਿੱਚ ਮੇਰੀ ਕਰੋਕਰੀ ਆ ਜਿਹੜੀ ਮੈਂ ਡੇਲੀ ਯੂਜ਼ ਕਰਦੀ ਹਾਂ, ਕੱਪਸ ਵਗੈਰਾ। ਤੇ ਇਹਦੇ ਵਿੱਚ ਵੀ ਮੇਰੀ ਕਰੋਕਰੀ ਆ ਜਿਹੜੀ ਕਿ ਮੈਂ ਕਦੀ ਕਦੀ ਯੂਜ਼ ਕਰਦੀ ਹਾਂ। ਉਸ ਤੋਂ ਬਾਅਦ ਥੱਲੇ ਵੀ ਮੇਰੀ ਜਿਹੜੀ ਆ ਸਟੋਰੇਜ ਏਰੀਆ ਬਣਿਆ ਹੋਇਆ। ਉਸ ਤੋਂ ਬਾਅਦ ਚੱਲਦੇ ਆਪਾਂ ਇਸ ਸਾਈਡ ਤੇ। ਇਸ ਸਾਈਡ ਤੇ ਮੇਰੇ ਕਿਚਨ ਦੇ ਹੈਗਾ ਚਾਰ ਡਰਾਅਰ ਆ, ਜਿਹੜੇ ਕਿ ਨਾਰਮਲੀ ਤੁਹਾਨੂੰ ਪਤਾ ਕਿ ਡਰਾਅਰਸ ਦੇ ਵਿੱਚ ਕਟਲਰੀ ਵਗੈਰਾ ਪਈ ਹੁੰਦੀ ਆ, ਬਾਕੀ ਡਰਾਅਰ ਵੀ ਯੂਜ਼ ਹੁੰਦਾ। ਆਹ ਥੱਲੇ ਸਾਡਾ ਮਾਈਕ੍ਰੋਵੇਵ, ਤੇ ਇਸ ਸਾਈਡ ਤੇ ਵੀ ਮੇਰੀਆਂ ਜਿਹੜੀਆਂ ਕਾਫੀ ਸਟੋਰੇਜ ਆ, ਇੱਥੇ ਪਲੇਟਸ ਵਗੈਰਾ ਔਰ ਬਾਕੀ ਜਿਹੜੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਆਪਣਾ ਚੌਪਰ ਵਗੈਰਾ ਉਹ ਰੱਖੇ ਹੋਏ ਨੇ। ਤੇ ਇਸ ਸਾਈਡ ਤੇ ਵੀ ਮੇਰੀ ਸਟੋਰੇਜ ਆ।
ਇਸ ਸਾਈਡ ਤੇ ਮੇਰੀ ਥੋੜ੍ਹੀ ਹੋਰ ਸਟੋਰੇਜ ਆ ਤੇ ਇੰਨੀ ਮੇਰੀ ਸਟੋਰੇਜ ਬਣੀ ਹੋਈ। ਫਿਰ ਆਪਾਂ ਆ ਜਾਂਦੇ ਕਿ ਛੋਟੀ ਪੈਂਟਰੀ ਵਾਲੀ ਜਿਹੜੀ ਸਟੋਰੇਜ, ਜਿਹੜੀ ਮੈਂ ਤੁਹਾਨੂੰ ਕਈਆਂ ਘਰਾਂ ਦੇ ਵਿੱਚ ਵਿਖਾਈ, ਜਿਹੜਾ ਕਿ ਬਹੁਤ ਅੱਛੀ ਤਰ੍ਹਾਂ ਡੈਕੋਰੇਟ ਹੋਈ ਹੁੰਦੀ ਆ। ਸੋ ਮੇਰੀ ਇਹ ਜਿਹੜੀ ਆ ਆ ਗਈ ਆ ਛੋਟੀ ਪੈਂਟਰੀ। ਉਦੋਂ ਇੰਨੀ ਕੁ ਬਣਦੀ ਹੁੰਦੀ ਸੀ ਕਿ ਇਸ ਤੋਂ ਵੱਡਾ ਸਾਈਜ਼ ਨਹੀਂ ਸੀ ਬਣਦਾ ਹੁੰਦਾ। ਸੋ ਇਹ ਮੇਰੀ ਆ ਗਈ ਉੱਪਰ ਤੱਕ, ਤੁਹਾਨੂੰ ਪੈਂਟਰੀ ਦਿਸ ਜਾਏਗੀ, ਇਸ ਤਰ੍ਹਾਂ ਦੀ ਆ। ਤੇ ਉਸ ਤੋਂ ਬਾਅਦ ਆ ਗਿਆ ਇਸ ਸਾਈਡ ਤੇ ਮੇਰਾ ਕਾਫੀ ਇੱਥੇ ਲੱਗਾ ਹੋਇਆ ਸਿੰਕ, ਤੇ ਸਿੰਕ ਦੇ ਨਾਲ ਮੇਰਾ ਜੂਸਰ ਪਿਆ, ਜੂਸਰ ਦੇ ਨਾਲ ਮੇਰਾ ਪਿਆ ਹੋਇਆ ਆਟਾ ਗੁੰਨਣ ਲਈ ਜਾਂ ਕੁਛ ਹੋਰ ਵੀ ਡੋ ਵਗੈਰਾ ਬਣਾਉਣਾ। ਇਸ ਸਾਈਡ ਤੇ ਮੇਰੀ ਸਟੋਰੇਜ ਏਰੀਆ ਬਣਿਆ ਹੋਇਆ। ਸੋ ਇਹਦੇ ਵਿੱਚ ਵੀ ਮੇਰੀ ਵਿੰਡੋ ਬਣੀ ਹੋਈ ਆ, ਕਾਫੀ ਏਰੀ ਤੇ ਕਾਫੀ ਅੱਛੀ ਬਣੀ ਹੋਈ ਆ ਇਹ ਚੀਜ਼ ਵੀ। ਸੋ ਇਹਨੂੰ ਕਰਦੇ ਆਪਾਂ ਬੰਦ। ਸੋ ਮੇਰਾ ਜਿਹੜਾ ਬੈਂਚ ਟੌਪ ਆ, ਇਹ ਕਾਫੀ ਵੱਡਾ, ਕਾਫੀ ਖੁੱਲ੍ਹਾ, ਤੇ ਐਡਾ ਵੱਡਾ ਬੈਂਚ ਟੌਪ ਮਤਲਬ ਕਿ ਉਸ ਟਾਈਮ ਅੱਜ ਤੋਂ 10 ਸਾਲ ਪਹਿਲਾਂ ਬਹੁਤ ਘੱਟ ਬਣਦਾ ਸੀਗਾ। ਸਾਰਿਆਂ ਨੇ ਮੇਰੀ ਕਿਚਨ ਜਿਹੜੀ ਹੈ ਬੜੀ ਐਪਰੀਸ਼ੀਏਟ ਕੀਤੀ ਸੀ ਕਿ ਤੁਹਾਡੀ ਕਿਚਨ ਬਹੁਤ ਵੱਡੀ ਆ। ਨੈਚੁਰਲੀ ਜਿੱਥੇ ਤੁਸੀਂ ਸਾਰਾ ਦਿਨ ਕੰਮ ਕਰਨਾ ਹੋਵੇ, ਕੁਕਿੰਗ ਕਰਨੀ ਹੋਵੇ, ਤਾਂ ਉਹ ਚੀਜ਼ ਜਿਹੜੀ ਹੈ ਤੁਹਾਡੀ ਵੱਡੀ ਹੋਈ ਹੋਣੀ ਚਾਹੀਦੀ ਹੈ। ਤੇ ਆਹ ਨਾਲ ਸਿਟਿੰਗ ਚੇਅਰਸ ਨੇ, ਇਹਨਾਂ ਨੂੰ ਆਪਾਂ ਪਿੱਛੇ ਕਰਕੇ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦਿਖਾਉਣੀ ਜਿਹੜੀ ਕਿ ਮੈਂ ਅੱਜ ਤੱਕ ਕਿਸੇ ਵੀ ਘਰ ਦੇ ਵਿੱਚ ਨਹੀਂ ਦੇਖੀ ਹੈਗੀ। ਸੋ ਇਹ ਥੱਲੇ ਜਿਹੜੇ ਬਣੇ ਹੋਏ ਨੇ, ਇਹ ਪੰਜ ਡਰੋਰ ਨੇ ਮੇਰੇ। ਪ੍ਰੈਸ ਕਰਕੇ ਇਹਦੇ ਵਿੱਚ ਤੁਸੀਂ ਕਰੋਕਰੀ ਜਿਹੜੀ ਆ ਸਟੋਰ ਕਰ ਸਕਦੇ ਹੋ। ਇਹਦੇ ਵਿੱਚ ਵੀ ਮੇਰੀ ਕਾਫੀ ਕਰੋਕਰੀ ਪਈ ਹੋਈ ਆ। ਤੇ ਇਹ ਇਸ ਤਰ੍ਹਾਂ ਸੌਫਟ ਕਲੋਜ਼ਰ ਨੇ। ਉਸ ਤੋਂ ਬਾਅਦ ਆਪਾਂ ਆ ਗਏ ਇੱਧਰ। ਇੱਧਰ ਵੀ ਮੇਰੀਆਂ ਕੈਟਲਸ ਵਗੈਰਾ ਪਈਆਂ ਹੋਈਆਂ ਨੇ, ਥੋੜ੍ਹਾ ਕੱਚ ਦਾ ਸਮਾਨ ਪਿਆ ਹੋਇਆ ਜਿਹੜਾ ਕਿ ਘੱਟ ਯੂਜ਼ ਹੁੰਦਾ। ਉਸ ਤੋਂ ਬਾਅਦ ਆਪਾਂ ਆ ਗਏ ਇੱਧਰ। ਇੱਧਰ ਵੀ ਮੇਰਾ ਸਟੋਰੇਜ ਏਰੀਆ ਔਰ ਕਾਫੀ ਕਰੋਕਰੀ ਇਹਦੇ ਵਿੱਚ ਵੀ ਪਈ ਹੋਈ ਆ। ਸੋ ਜਿਹੜੀ ਕਦੀ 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 ਕੱਢ ਲਈਦੀ ਆ, ਬਹੁਤ ਰੇਅਰਲੀ ਯੂਜ਼ ਹੁੰਦੀ ਆ। ਤੇ ਆਹ ਸਿੰਗਾਪੁਰ ਦਾ, ਜਿੱਥੇ ਮੈਂ ਰੋਜ਼ ਟਾਈਮ ਚੇਂਜ ਕਰਦੀ ਆ। ਅੱਜ 16 ਦਸੰਬਰ ਆ, ਸੋ ਅੱਜ ਸਾਡੇ ਘਰ ਦੀ ਐਨੀਵਰਸਰੀ ਆ। ਤੇ ਇਹ ਵਾਲਾ ਸਾਡਾ ਆ ਗਿਆ ਅਲਫਾ ਟਾਵਰ, ਤੇ ਜਗਦਾ ਵੀ ਹੈ, ਚਲੋ ਇਹਨੂੰ ਜਗਾ ਦਿੰਨੇ ਆ, ਇਹ ਵਿਚਾਰਾ ਜਗ ਜੇ ਥੋੜ੍ਹੀ ਦੇਰ। ਤੇ ਇਹ ਸਾਡਾ ਅਲਫਾ ਟਾਵਰ ਜਗ ਰਿਹਾ, ਰਾਤ ਨੂੰ ਇਹਨੂੰ ਜਗਾ ਦੇਈਦਾ। ਆਹ ਬੁੱਧਾ ਜੀ ਦਾ ਰੱਖਿਆ ਹੋਇਆ ਮੈਂ, ਤੇ ਇਹ ਵੀ ਜਗਦਾ, ਇਹਨੂੰ ਮੈਂ ਜਗਾਇਆ ਨਹੀਂ ਆ। ਇਹਦੇ ਵਿੱਚ ਵੀ ਲਾਈਟ ਜਗਦੀ, ਪਰ ਇਹਦੇ ਵਿੱਚ ਥੋੜ੍ਹੀ ਜਿਹੀ ਲਾਈਟ ਡਿਮ ਜਗਦੀ, ਇੰਨੀ ਜ਼ੋਰ ਦੀ ਇੱਦਾਂ ਦੀ ਜਗਦੀ, ਯੈਲੋ ਕਲਰ ਦੀ ਲਾਈਟ। ਸੋ ਇਹ ਆਪਣਾ ਆ ਗਿਆ ਸਾਰਾ ਕਿਚਨ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਮੇਰੀ ਕਿਚਨ ਦਾ ਏਰੀਆ ਤੇ ਕਿਚਨ ਅੱਛੀ ਲੱਗੀ ਹੋਊਗੀ। ਨੈਕਸਟ ਟਾਈਮ ਬਣਾਉਂਗੀ ਆਪਣਾ ਜਿਹੜਾ ਪੂਰੇ ਘਰ ਦਾ। ਤੇ ਇਸ ਸਾਈਡ ਤੇ ਆ ਹੈਗਾ ਕੀਵੀ ਫਰੂਟ ਇੱਥੋਂ ਦਾ, ਤਾਂ ਬੈਲ ਪੇਪਰ ਤੁਹਾਨੂੰ ਪਤਾ ਹੀ ਆ। ਸੋ ਇਹ ਵੀ ਮੈਂ ਇੱਥੇ ਲਗਾਈਆਂ ਹੋਈਆਂ ਨੇ ਕਿਚਨ ਦੇ ਵਿੱਚ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਪ੍ਰੋਪਰ ਜਿਹੜਾ ਏਰੀਆ ਬਣਿਆ ਹੋਇਆ, ਇਹ ਸਾਰਾ ਡਿਸ਼ ਵਾਸ਼ਿੰਗ ਲਈ ਬਣਿਆ ਹੋਇਆ ਕਿ ਜਿਹਦੇ ਵਿੱਚ ਮੈਂ ਆਪਣਾ ਡਿਸ਼ਿਜ਼ ਰੱਖੀਆਂ ਹੋਈਆਂ ਨੇ, ਕਲੀਨਿੰਗ ਦਾ ਸਮਾਨ ਜਿਹੜਾ ਰੱਖਿਆ ਹੋਇਆ। ਇਹ ਵੀ ਸੌਫਟ ਕਲੋਜ਼ਰ ਡੋਰਸ ਨੇ। ਸੋ ਇਹ ਮੇਰਾ ਅੱਜ ਦਾ ਸੀਗਾ ਹੋਮ ਟੂਰ। ਸੋ ਇੱਧਰ ਡਰਾਅਰ ਨੇ, ਇੱਧਰ ਉੱਪਰ ਹੋਰ ਡਿਫਰੈਂਟ ਤਰੀਕੇ ਨਾਲ ਖੁੱਲ੍ਹਦੇ ਆ ਤੇ ਇਸ ਸਾਈਡ ਤੇ ਡਿਫਰੈਂਟ ਤਰੀਕੇ ਨਾਲ ਖੁੱਲ੍ਹਦੇ। ਤੇ ਇਸ ਸਾਈਡ ਤੇ ਜਿਹੜਾ ਆ ਵੀ ਥੱਲੇ ਡਰਾਅਰ ਆ, ਇਹਦੇ ਵਿੱਚ ਮੈਂ ਆਪਣੇ ਮਾਈਕ੍ਰੋਵੇਵ ਵਗੈਰਾ, ਕਿਚਨ ਟਾਵਲਸ ਰੱਖੇ ਹੋਏ ਸਾਰੇ। ਅੱਛਾ ਲੱਗਿਆ ਹੋਊਗਾ। ਜੇ ਅੱਛਾ ਲੱਗਿਆ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਤੁਸੀਂ ਵੀ ਆਪਣਾ ਕਿਚਨ ਜਿਹੜਾ ਡੈਕੋਰੇਟ ਕਰ ਸਕਦੇ ਹੋ। ਤੇ ਮਿਲਦੇ ਆ ਨੈਕਸਟ ਵੀਡੀਓ, ਨੈਕਸਟ ਵਲੌਗ ਦੇ ਨਾਲ ਤੇ ਰੱਬ ਰਾਖਾ।